ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਸਿਵਲ ਸਰਵਿਸ ਦੇ ਐਗਜ਼ਾਮ ਨੂੰ ਕਿਵੇਂ ਨੇੜੇ ਲੈ ਕੇ ਆਉਣਾ ਹੈ, ਉਸ ਸਫ਼ਰ ਦੇ ਵਿੱਚ ਸਾਡੇ ਨਾਲ ਰਵਿੰਦਰ ਸਿੰਘ, ਜਿਹੜੇ ਦੋ ਹਜ਼ਾਰ ਵੀਹ ਬੈਚ ਦੇ ਪੀਸੀਐਸ ਅਫਸਰ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇੰਜੀਨੀਅਰਿੰਗ ਉਹਨਾਂ ਦਾ ਬੈਕਗ੍ਰਾਉਂਡ ਹੈ। ਜਦੋਂ ਇੰਜੀਨੀਅਰਿੰਗ ਚੋਂ ਬੰਦਾ ਉੱਠਦਾ ਹੈ ਤਾਂ ਇੱਕ ਅਕਸਰ ਕਹਿਣਾ ਹੁੰਦਾ ਹੈ ਕਿ ਤੁਹਾਡਾ ਜੇ ਆਰਟਸ ਵਾਲਾ ਬੈਕਗ੍ਰਾਉਂਡ ਹੁੰਦਾ, ਤੁਹਾਡੇ ਨਾਲ ਹਿਸਟਰੀ ਜੁੜੀ ਹੁੰਦੀ ਜਾਂ ਜਿਹੜੀਆਂ ਚੀਜ਼ਾਂ ਐਗਜ਼ਾਮ ਨੂੰ ਲੋੜੀਦੀਆਂ ਉਹ ਜੁੜੀਆਂ ਹੁੰਦੀਆਂ, ਇੰਜੀਨੀਅਰਿੰਗ 'ਚ ਹੋ ਕੇ ਵੀ ਐਗਜ਼ਾਮ ਨੂੰ ਕੱਢਣਾ ਹੈ ਤਾਂ ਕਿਵੇਂ ਕੱਢਣਾ ਹੈ, ਇਹ ਹੈਲਪਫੁਲ ਕਿਵੇਂ ਰਿਹਾ, ਇਹ ਸਾਰੀਆਂ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਕਰਨਾ ਸਵਾਗਤ ਸਵਾਗਤ ਹੈ ਰਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ?
ਬਿਲਕੁਲ ਠੀਕ ਠਾਕ, ਤੁਸੀਂ ਦੱਸੋ? ਠੀਕ।
ਅੱਛਾ, ਆਪਾਂ ਜਿਹੜੀ ਗੱਲਬਾਤ ਦੀ ਸ਼ੁਰੂਆਤ ਕਰਨੀ ਹੈ ਕਿ ਇੰਜੀਨੀਅਰਿੰਗ ਹੈ ਜਿਹੜੀ ਸਾਡੇ ਦੌਰ 'ਚ ਆਈ, ਇੱਕ ਦੌਰ ਆਇਆ ਇੰਜੀਨੀਅਰਿੰਗ ਤੇ ਨਰਸਿੰਗ ਦਾ ਬਹੁਤ ਦੌਰ ਆਇਆ, ਤੁਸੀਂ ਇੰਜੀਨੀਅਰਿੰਗ ਵੱਲ ਕਿਵੇਂ ਝੁਕੇ?
ਬਾਈ ਜੀ, ਮੇਰੇ ਜਿਹੜੇ ਫਾਦਰ ਸਾਹਿਬ ਸੀਗੇ, ਹੈਗੇ ਨੇ, ਉਹ ਆਲਰੇਡੀ ਇੰਜੀਨੀਅਰਿੰਗ ਦੇ ਵਿੱਚ ਸੀਗੇ, ਸਿਵਲ ਇੰਜੀਨੀਅਰਿੰਗ ਸੀਗੇ ਉਹ, ਤੇ ਐਕਸੀਅਨ ਰਿਟਾਇਰਡ ਹੋਏ ਨੇ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚੋਂ। ਤਾਂ ਉਹਨਾਂ ਵੱਲੋਂ ਥੋੜ੍ਹਾ ਜਿਹਾ ਇਹ ਸੀਗਾ ਕਿ ਹਾਂਜੀ ਇੰਜੀਨੀਅਰਿੰਗ ਵੱਲ ਜਾਈਏ, ਘੱਟੋ ਘੱਟ ਇੱਕ ਨੌਕਰੀ ਸੁਨਿਸ਼ਚਿਤ ਹੋ ਜੂਗੀ। ਤੇ ਨਾਲ ਨਾਲ ਜਦੋਂ ਪੜ੍ਹੀ ਗਏ, ਇਹ ਵੀ ਪਤਾ ਲੱਗਿਆ, ਉਹਨਾਂ ਵੱਲੋਂ ਗੱਲਾਂ ਵਗੈਰਾ ਸੁਣਦੇ ਰਹਿੰਦੇ ਸੀਗੇ ਵੀ ਐਸ ਡੀ ਐਮ ਹੁੰਦਾ, ਡੀ ਸੀ ਹੁੰਦਾ, ਫਲਾਣੇ ਦੀ ਮੀਟਿੰਗ 'ਚ ਗਏ, ਫਲਾਣੇ ਦੀ ਮੀਟਿੰਗ 'ਚ ਗਏ। ਤਾਂ ਇੱਕ ਵੈਸੀ ਮਨ ਦੇ ਵਿੱਚ ਭਾਵ ਆਇਆ ਕਿ ਵੀ ਅਸੀਂ ਵੀ ਇਹ ਪਦਵੀਆਂ ਵੱਲ ਜਾ ਕੇ ਦੇਖੀਏ ਤੇ ਇਹਨਾਂ ਦਾ ਪੇਪਰ ਦੇ ਕੇ ਦੇਖੀਏ, ਤੇ ਪਰਮਾਤਮਾ ਦੀ ਕਿਰਪਾਲਤਾ ਰਹੀ, ਉਹਨਾਂ ਦੀ ਕਿਰਪਾ ਰਹੀ ਕਿ ਅੱਜ ਸਿਲੈਕਟ ਹੋ ਗਏ।
ਇੰਜੀਨੀਅਰਿੰਗ ਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਕਿਤੇ ਨਾ ਕਿਤੇ ਜਦੋਂ ਤੁਸੀਂ ਸਿਵਲ ਸਰਵਿਸ ਵੱਲ ਜਾਂਦੇ ਹੋ ਤਾਂ ਇੱਕ ਵੱਖਰਾ ਰਾਹ ਜਿਹਾ ਲੱਗਦਾ ਹੈ ਵੀ ਉਹ ਆਰਟਸ ਦਾ ਰਾਹ ਲਿਆ ਹੁੰਦਾ ਥੋੜ੍ਹਾ ਸੌਖਾ ਸੀ, ਹਿਸਟਰੀ ਪੜ੍ਹੀ ਹੁੰਦੀ ਜਾਂ ਜਿਹੜੇ ਕਰੰਟ ਅਫੇਅਰਸ ਨੇ ਉਦੋਂ ਟੱਚ ਰਹਿੰਦਾ ਬੰਦਾ। ਇਹ ਜਦੋਂ ਸ਼ਿਫਟਿੰਗ ਕਿਵੇਂ ਰਹੀ?
ਪਹਿਲਾਂ ਲੱਗਦਾ ਹੁੰਦਾ ਸੀ ਕਿ ਯਾਰ ਆਰਟਸ ਲੈ ਲੈਣੀ ਚਾਹੀਦੀ ਸੀ ਕਿ ਪਹਿਲੇ ਸਬਜੈਕਟ ਪੜ੍ਹੇ ਹੁੰਦੇ, ਪਰ ਜਦੋਂ ਪੇਪਰ ਕਲੀਅਰ ਕਰਨ ਤੋਂ ਬਾਅਦ ਪਤਾ ਲੱਗਿਆ ਇਸ ਚੀਜ਼ ਬਾਰੇ ਕਿ ਐਟਲੀਸਟ ਜਦੋਂ ਅਸੀਂ ਇੰਜੀਨੀਅਰਿੰਗ ਲੈ ਲਈ ਨਾ, ਤਾਂ ਜਿਹੜਾ ਪੜ੍ਹਾਈ ਕਰਨ ਦਾ ਰੁਝਾਨ ਸੀਗਾ, ਜਿਹੜਾ ਇੱਕ ਪੜ੍ਹਾਈ ਕਰਨ ਦਾ ਜਜ਼ਬਾ ਹੁੰਦਾ, ਉਹ ਇੰਜੀਨੀਅਰਿੰਗ ਜਾਂ ਮੈਨੂੰ ਲੱਗਦਾ ਟੈਕਨੀਕਲ ਬੈਕਗਰਾਊਂਡ ਦੇ ਵਿੱਚ ਜ਼ਿਆਦਾ ਆਉਂਦਾ, ਕਿਉਂਕਿ ਲਗਾਤਾਰ ਪੇਪਰ ਆਉਂਦੇ ਰਹਿੰਦੇ ਨੇ, ਪੜ੍ਹਨਾ ਜ਼ਿਆਦਾ ਪੈਂਦਾ, ਕਲਾਸਾਂ ਜ਼ਿਆਦਾ ਲਾਉਣੀਆਂ ਪੈਂਦੀਆਂ ਨੇ। ਤਾਂ ਉਹਦੇ ਨਾਲ ਇੱਕ ਜਿਹੜਾ ਐਕਸਪੋਜ਼ਰ ਮਿਲਦਾ, ਇੱਕ ਤਾਂ ਇੱਕ ਜਿਹੜਾ ਪੜ੍ਹਾਈ ਕਰਨ ਦਾ ਟਾਈਮਿੰਗ ਦਾ ਜਿਹੜਾ ਇੱਕ ਸਿਟਿੰਗ ਬਣਦੀ ਹੈ ਉਹਦੇ ਵਿੱਚ, ਤਾਂ ਉਹਦੇ ਨਾਲ ਬਣੀ ਤੇ ਉਹਨੇ ਮੈਨੂੰ ਆ ਪੇਪਰ ਦੇ ਵਿੱਚ ਬੜਾ ਹੈਲਪ ਕੀਤਾ ਸਿਟਿੰਗ ਬਣਾਉਣ ਲਈ ਤੇ ਚੀਜ਼ਾਂ ਨੂੰ ਪ੍ਰੋਬਲਮ ਸੋਲਵ ਕਰਨ ਲਈ। ਤਾਂ ਉਹਦਾ ਮੈਨੂੰ ਲੱਗਦਾ ਕਾਫੀ ਵਧੀਆ ਤਰੀਕਾ ਉਹ ਰਿਹਾ ਮੇਰੇ ਲਈ ਇੰਜੀਨੀਅਰਿੰਗ ਜੀ।
ਰੋਡ। ਪਿੰਡਾਂ ਦੇ ਵਿੱਚ ਆਈਡੀਆ ਨਹੀਂ ਹੁੰਦਾ ਵੀ ਅਸੀਂ ਕੀ ਕਰਨਾ। ਤੁਸੀਂ ਪਿੰਡਾਂ ਦਾ ਜ਼ਿਕਰ ਕੀਤਾ, ਤੁਹਾਡੀ ਬੋਲੀ ਚੋਂ ਵੀ ਐਂ ਝਲਕਦਾ ਕਿ ਠੇਠੀ ਹੈ ਜਿਹੜੀ, ਠੇਠ ਠੇਠਤਾ ਹੈ ਜਿਹੜੀ ਉਹ ਹੈਗੀ ਹੈ। ਸਾਨੂੰ ਗੋਲ ਦਾ ਨਹੀਂ ਪਤਾ ਹੁੰਦਾ। ਇਹ ਗੋਲ ਦਾ ਕਦੋਂ ਪਤਾ ਲੱਗਿਆ ਵੀ ਗੋਲ ਕਰਨਾ ਹੁਣ?
ਇਹ ਐਕਚੁਅਲੀ ਬੇਸਿਕਲੀ ਤਾਂ ਪਿੰਡਾਂ ਦੇ ਵਿੱਚ ਲੈਕ ਆਫ ਇਨਫੋਰਮੇਸ਼ਨ ਹੁੰਦੀ ਹੈ, ਤੁਸੀਂ ਤੁਹਾਨੂੰ ਪਤਾ ਹੀ ਹੈ, ਘਾਟਾ ਹੁੰਦਾ ਕਿ ਪਤਾ ਨਹੀਂ ਹੁੰਦਾ ਕਿਹੜੀ ਕਿਤਾਬ ਪੜ੍ਹਨੀ ਆ, ਪੇਪਰ ਭਰਨਾ ਕਿਵੇਂ ਆ, ਕਈ ਵਾਰ ਪੇਪਰਾਂ ਦੀ ਡੇਟਾਂ ਹੀ ਨਿਕਲ ਜਾਂਦੀਆਂ ਨੇ। ਸੋ ਪਰ ਇਹ ਸੀਗਾ ਕਿ ਫਾਦਰ ਸਾਹਿਬ ਨੌਕਰੀ ਦੇ ਵਿੱਚ ਸੀਗੇ, ਤਾਂ ਉਹਨਾਂ ਵੱਲੋਂ ਗੱਲਾਂ ਸੁਣਦੇ ਰਹਿੰਦੇ ਸੀਗੇ। ਤਾਂ ਜਦੋਂ ਗੱਲਾਂ ਸੁਣਦੇ ਸੀ ਕਿ ਫਲਾਣੇ ਦੀ ਮੀਟਿੰਗ 'ਚ ਜਾ ਕੇ ਆਏ, ਜਦੋਂ ਹੋਰ ਗੱਲਾਂ ਦੱਸਦੇ ਰਹਿੰਦੇ ਸੀ, ਤਾਂ ਇੱਕ ਗੋਲ ਸੈੱਟ ਹੋ ਗਿਆ ਉੱਥੇ ਕਿ ਅਸੀਂ ਵੀ ਇਹ ਪਦਵੀ 'ਤੇ ਜਾ ਕੇ ਦੇਖੀਏ, ਇਹਦੇ ਪੇਪਰ ਦੇ ਕੇ ਦੇਖੀਏ। ਤੇ ਇੰਜੀਨੀਅਰਿੰਗ ਬੈਕਗਰਾਊਂਡ ਦੇ ਵਿੱਚ ਸੀਗੇ ਚਾਹੇ, ਪਰ ਜਿਵੇਂ ਘਰ ਦੇ ਵਿੱਚ ਗੱਲਾਂ ਵਗੈਰਾ ਚੱਲਦੀ ਰਹਿੰਦੀਆਂ ਸੀਗੀਆਂ, ਤਾਂ ਉਹ ਤੋਂ ਇੱਕ ਥੋੜ੍ਹਾ ਜਿਹਾ ਮਨ ਦੇ ਵਿੱਚ ਆਇਆ ਕਿ ਵੀ ਇਸ ਪਦਵੀ ਵੱਲ ਜਾ ਕੇ ਦੇਖੀਏ।
ਰਵਿੰਦਰ ਜੀ, ਜਦੋਂ ਤਿਆਰੀ ਕਰਨ ਨਿਕਲੇ, ਕੋਚਿੰਗ ਲਈ, ਟੈਸਟ ਸੀਰੀਜ਼ ਲਾਈਆਂ, ਕੀ ਪ੍ਰੋਗਰਾਮ ਬਣਾਇਆ?
ਸਭ ਤੋਂ ਪਹਿਲਾਂ ਤਾਂ ਜੀ ਪਤਾ ਜਿਹਾ ਨਹੀਂ ਲੱਗਿਆ ਕਿ ਵੀ ਚੱਲ ਕੀ ਰਿਹਾ, ਕਿ ਕਰਨਾ ਕੀ ਆ। ਇੱਕ ਈਅਰ ਬੁੱਕ ਜਿਹੀ ਆਉਂਦੀ ਹੁੰਦੀ ਸੀਗੀ ਹਰ ਸਾਲ, ਉਹੀ ਪੜ੍ਹ ਕੇ ਪੜ੍ਹੀ ਜਾਂਦੇ ਸੀਗੇ ਵੀ ਇਹਦੇ ਵੀ ਸ਼ਾਇਦ ਪੇਪਰ ਆ ਜਾਵੇ। ਪਰ ਬਾਅਦ 'ਚੋਂ ਪਤਾ ਲੱਗਿਆ ਕਿ ਵੀ ਇਹ ਗੱਲ ਐਵੇਂ ਨਹੀਂ ਬਣਨੀ, ਥੋੜ੍ਹਾ ਜਿਹਾ ਹੋਰ ਪਾਸੇ ਨੂੰ ਜਾਣਾ ਪੈਣਾ। ਫਿਰ ਕੋਚਿੰਗ ਵੱਲ ਜਾਏ, ਫਿਰ ਕੋਚਿੰਗ ਅਟੈਂਡ ਕੀਤੀ, ਉਹਨਾਂ ਦੇ ਨੋਟਸ ਵਗੈਰਾ ਦੇਖੇ, ਨਾਲ ਦੇ ਬੱਚੇ ਦੇਖੇ ਜਿਹੜੇ ਸਾਡੇ ਨਾਲ ਦੇ ਜੋ ਚੰਡੀਗੜ੍ਹ ਦੇ ਹੁੰਦੇ ਸੀ, ਮੋਹਾਲੀ ਦੇ ਹੁੰਦੇ ਸੀ ਜਾਂ ਹੋਰ ਲੁਧਿਆਣੇ ਤੋਂ ਸ਼ਹਿਰ ਤੋਂ ਹੁੰਦੇ ਸੀਗੇ, ਤਾਂ ਉਹਨਾਂ ਨੂੰ ਦੇਖਿਆ ਵੀ ਇਹ ਕਿਹੜੀਆਂ ਕਿਤਾਬਾਂ ਪੜ੍ਹਦੇ ਨੇ। ਅਤੇ ਫਿਰ ਥੋੜ੍ਹਾ ਜਿਹਾ ਪਤਾ ਲੱਗਣ ਲੱਗਿਆ ਕਿ ਆਹ ਕਿਤਾਬਾਂ ਪੜ੍ਹ ਕੇ ਐਵੇਂ ਐਵੇਂ ਕਰਕੇ ਇੱਕ ਸਾਇੰਟੀਫਿਕ ਤਰੀਕੇ ਨਾਲ ਫਿਰ ਪੇਪਰ ਕਲੀਅਰ ਹੋਣਾ, ਐਵੇਂ ਹਵਾ 'ਚ ਤੀਰ ਮਾਰਨ ਨਾਲ ਨਹੀਂ ਹੋਣਾ।
ਜਦੋਂ ਤੁਸੀਂ ਕੋਚਿੰਗ ਲੈਣ ਲੱਗ ਗਏ, ਤੁਹਾਨੂੰ ਲੱਗਿਆ ਕਿ ਜਿਹੜੀ ਮੈਂ ਪੜ੍ਹਾਈ ਕਰਦਾ ਸੀ ਜਾਂ ਉਹ ਰਾਹ ਬਾਰੇ ਸੋਚਦਾ ਸੀ, ਉਹ 'ਚ ਕੀ ਭਰਮ ਸੀ, ਭੁਲੇਖੇ ਸੀ ਜਾਂ ਤਰੀਕਾ ਗਲਤ ਸੀ?
ਜਦੋਂ ਪਹਿਲਾਂ ਪਹਿਲਾਂ ਪੜ੍ਹਾਈ ਕਰਨ ਲੱਗੇ ਤਾਂ ਮੈਟਰ ਦਾ ਨਹੀਂ ਪਤਾ ਸੀ, ਸਿਲੇਬਸ ਦਾ ਨਹੀਂ ਪਤਾ ਸੀ, ਪਰ ਜਦੋਂ ਵਿੱਚ ਵੜਦੇ ਹਾਂ, ਲੋਕਾਂ ਨੂੰ ਦੇਖਦੇ ਹਾਂ, ਟੀਚਰਸ ਦੱਸਦੇ ਨੇ, ਤਾਂ ਬੜਾ ਕੁਛ ਪਤਾ ਲੱਗਦਾ ਕਿ ਐਕਚੁਅਲ ਦੇ ਵਿੱਚ ਪੜ੍ਹਨਾ ਤਾਂ ਐਵੇਂ ਆ। ਪਹਿਲਾਂ ਭੁਲੇਖਾ ਸੀਗਾ ਕਿ ਸ਼ਾਇਦ ਚਾਰ ਪੰਜ ਘੰਟੇ ਲਾ ਕੇ ਸਰ ਜਾਏਗਾ। ਇੱਕ ਦੋ ਵਾਰ ਫੇਲੀਅਰ ਆਇਆ, ਫਿਰ ਉਹ ਤੋਂ ਬਾਅਦ ਪਤਾ ਲੱਗਿਆ ਕਿ ਵੀ ਕਾਕਾ ਜੀ ਐਵੇਂ ਗੱਲ ਨਹੀਂ ਬਣਨੀ, ਥੋੜ੍ਹਾ ਜਿਹਾ ਮਿਹਨਤ ਕਰਨੀ ਪੈਣੀ, ਅੱਠ ਦਸ ਘੰਟੇ ਜੇ ਲਾਵਾਂਗੇ ਲਗਾਤਾਰ ਸਾਲ ਡੇਢ ਸਾਲ, ਫਿਰ ਗੱਲ ਬਣਨੀ ਆ, ਅਦਰਵਾਈਜ਼ ਤਾਂ ਫਿਰ ਵਾਪਸ ਘਰ ਨੂੰ ਮੁੜਨਾ ਪੈਣਾ, ਫਿਰ ਇੱਥੇ ਕੋਈ ਨੌਕਰੀ ਨੁਕਰੀ ਲੱਭਾਂਗੇ। ਫਿਰ ਇਹ ਮਨ ਦੇ ਵਿੱਚ ਆਇਆ ਕਿ ਯਾਰ ਵਾਪਸ ਨਹੀਂ ਮੁੜਨਾ ਇੱਥੋਂ ਐਵੇਂ। ਫਿਰ ਸੋਚਿਆ ਕਿ ਵੀ ਨਹੀਂ, ਆਹ ਡੇਢ ਸਾਲ ਦੋ ਸਾਲ ਤਪੱਸਿਆ ਨਾਲ ਅੱਠ ਦਸ ਘੰਟੇ ਲਾ ਕੇ ਇੱਕ ਵਾਰ ਕਰਕੇ ਦੇਖੀਏ। ਜਦੋਂ ਕਰਕੇ ਦੇਖਿਆ ਤਾਂ ਉਹਦਾ ਰਿਜ਼ਲਟ ਵੀ ਸਾਹਮਣੇ ਆਇਆ ਅਤੇ ਪਰਮਾਤਮਾ ਦੀ ਕਿਰਪਾ ਰਹੀ ਕਿ ਪੇਪਰ ਕਲੀਅਰ ਹੋ ਗਿਆ। ਫਿਰ
ਅੱਜ ਜਦੋਂ ਤੁਸੀਂ ਦੋ ਹਜ਼ਾਰ ਵੀਹ 'ਚ ਆਪਦੇ ਬਣ ਗਏ ਹੋ, ਬੰਦਾ ਚੈੱਕ ਤਾਂ ਕਰਦਾ ਵੀ ਆਹ ਚੀਜ਼ਾਂ ਬਹੁਤ ਪੋਜ਼ੀਟਿਵ ਰਹੀਆਂ, ਜਾਂ ਐਗਜ਼ਾਮ ਨੂੰ ਅਬਜ਼ਰਵ ਕੀਤਾ ਤਾਂ ਸਮਝ ਕੀ ਆਈ, ਐਗਜ਼ਾਮ ਹੈ ਕੀ?
ਜਦੋਂ ਬੰਦੇ ਦਾ ਪੇਪਰ ਕਲੀਅਰ ਹੋ ਜਾਂਦਾ ਅਤੇ ਪੇਪਰ ਜਦੋਂ ਉਹ ਤਿਆਰੀ ਕਰਦਾ ਹੁੰਦਾ, ਦੋਨਾਂ ਦੇ ਵਿੱਚ ਨਜ਼ਰੀਏ 'ਚ ਬਹੁਤ ਫਰਕ ਪੈ ਜਾਂਦਾ। ਜਦੋਂ ਪੇਪਰ ਕਲੀਅਰ ਹੋਇਆ ਉਦੋਂ ਤਾਂ ਬੜੀ ਖੁਸ਼ੀ ਹੋਈ, ਪਰ ਪਿੱਛੇ ਮੁੜ ਕੇ ਦੇਖਦੇ ਹਾਂ ਕਿ ਯਾਰ ਥੋੜ੍ਹੇ ਜਿਹੇ ਨੰਬਰਾਂ ਦਾ ਹੀ ਫਰਕ ਸੀਗਾ। ਦੇਖੋ ਕਿ ਜੇ ਮੈਂ ਆਹ ਨਾ ਹੁੰਦਾ, ਮੇਰੇ ਤੋਂ ਥੱਲੇ ਸੀਟ ਹੁੰਦੀ ਤਾਂ ਮੈਂ ਆਹ ਬਣ ਜਾਣਾ ਸੀ, ਆਹ ਬਣ ਜਾਣਾ ਸੀ। ਪਰ ਜਦੋਂ ਦੇਖਦੇ ਆ ਵੀ ਤਿਆਰੀ ਕਿਵੇਂ ਕੀਤੀ, ਤਿਆਰੀ ਦੇ ਵਿੱਚ ਗਲਤੀਆਂ ਕੀ ਸੀਗੀਆਂ, ਤਾਂ ਉਹੀ ਲੋਕਾਂ ਨੂੰ ਸਮਝਾਉਂਦੇ ਕਈਆਂ ਨੂੰ।
ਕੀ ਕੀ ਗਲਤੀਆਂ ਸੀ?
ਦੇਖੋ, ਗਲਤੀਆਂ ਇਹ ਹੁੰਦੀਆਂ ਨੇ ਜਿਹੜੀ ਤੁਹਾਨੂੰ ਦੱਸਿਆ ਆਲਰੇਡੀ, ਟਾਈਮਿੰਗ ਦੀ ਗਲਤੀ ਹੁੰਦੀ ਹੈ, ਬੰਦੇ ਨੂੰ ਭੁਲੇਖਾ ਹੁੰਦਾ, ਭਰਮ ਹੁੰਦਾ ਕਿ ਸਾਰੇ ਇੱਕ ਪੇਪਰ ਦੀ ਤਿਆਰੀ ਕਰੋ ਤਾਂ ਸਾਰੇ ਪੇਪਰ ਹੀ ਕਲੀਅਰ ਹੋ ਜਾਣਗੇ। ਜੇ ਤੁਸੀਂ P C S I S ਦੀ ਤਿਆਰੀ ਕਰ ਰਹੇ ਹੋ ਤਾਂ ਉਹੀ ਕਲੀਅਰ ਹੋਊਗਾ, ਤੁਹਾਡਾ ਕਲਰਕ ਦਾ ਪੇਪਰ ਨਹੀਂ ਕਲੀਅਰ ਹੋ ਸਕਦਾ, ਤੁਸੀਂ ਪਟਵਾਰੀ ਦਾ ਪੇਪਰ ਨਹੀਂ ਕਲੀਅਰ ਕਰ ਸਕਦੇ। ਇਹ ਸੀਗਾ ਇਹ ਸੀਗਾ ਕਿ ਸਾਰਿਆਂ ਦਾ ਸਿਲੇਬਸ ਸੇਮ ਹੁੰਦਾ, ਉਹ ਭਰਮ ਨਿਕਲ ਗਿਆ। ਇਹ ਸੀਗਾ ਕਿ ਘੱਟ ਟਾਈਮਿੰਗ ਲਾ ਕੇ ਹੋ ਜਾਏਗਾ, ਉਹ ਵੀ ਭਰਮ ਨਿਕਲ ਗਿਆ। ਇਹ ਸੀਗਾ ਕਿ ਸ਼ਾਮ ਨੂੰ ਯਾਰਾਂ ਦੋਸਤਾਂ ਨਾਲ ਜੇ ਗੇੜੀ ਮਾਰ ਵੀ ਲਈ ਥੋੜ੍ਹੀ ਬਹੁਤ ਤਾਂ ਕੋਈ ਚੱਕਰ ਨਹੀਂ, ਜਾਂ ਬਾਕੀ ਚੀਜ਼ਾਂ ਕਰ ਲਈਆਂ ਤਾਂ ਕੋਈ ਚੱਕਰ ਨਹੀਂ। ਤਾਂ ਇਹ ਭਰਮ ਜਦੋਂ ਫੇਲੀਅਰ ਆਇਆ ਵਾਰ ਇੱਕ ਦੋ ਵਾਰ, ਤਾਂ ਫਿਰ ਇਹ ਭਰਮ ਨਿਕਲੇ ਅਤੇ ਫਿਰ ਉਸ ਅਕੋਰਡਿੰਗਲੀ ਤਿਆਰੀ ਸ਼ੁਰੂ ਕੀਤੀ ਦੁਬਾਰਾ।
ਤੁਹਾਨੂੰ ਫੇਲੀਅਰ ਫੇਸ ਕਰਨਾ ਪਿਆ ਯੂ ਪੀ ਐਸ ਸੀ ਦੇ ਵਿੱਚ। ਯੂ ਪੀ ਐਸ ਸੀ ਚੱਲ ਕੋਈ ਵੀ ਟੈਸਟ ਜਦੋਂ ਫੇਲੀਅਰ ਆਉਂਦਾ ਤਾਂ ਉਹ 'ਚੋਂ ਰਿਕਵਰੀ ਕਿਵੇਂ ਕੀਤੀ?
ਦੇਖੋ, ਮੈਂ ਯੂ ਪੀ ਐਸ ਇੰਟਰਵਿਊ ਤਿੰਨ ਵਾਰ ਦਿੱਤਾ ਜੀ, ਅਤੇ ਜਦੋਂ ਰਿਜ਼ਲਟ ਆਉਂਦਾ ਤਾਂ ਤੁਸੀਂ ਦੇਖਦੇ ਹੋ ਕਿ ਯਾਰ ਪ੍ਰੀ ਵੀ ਕਲੀਅਰ ਕਰ ਲਿਆ ਸੀ, ਮੇਨਸ ਵੀ ਕਲੀਅਰ ਕਰ ਲਿਆ ਸੀ, ਹੁਣ ਇੰਟਰਵਿਊ ਦੇ ਵਿੱਚੋਂ ਆਖਰੀ ਦਿਨ ਆ ਕੇ ਰਿਜ਼ਲਟ ਆਇਆ ਅਤੇ ਕੰਮ ਖਰਾਬ ਹੋ ਗਿਆ। ਮੈਂ ਜੋ ਦੇਖਿਆ, ਮੈਂ ਤਾਂ ਇਹ ਦੇਖਿਆ ਕਿ ਗਮ 'ਚ ਨਾ ਰਹੇ ਬੰਦਾ, ਥੋੜ੍ਹਾ ਸਟਰੋਂਗ ਰਹੇ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਚੜ੍ਹਦੀ ਕਲਾ 'ਚ ਰੱਖਣਾ ਰਹਿਣਾ ਸਿਖਾਇਆ, ਅਤੇ ਅਗਲੇ ਦਿਨ ਕਿਤਾਬ ਚੱਕ ਕੇ ਚੁੱਪ ਕਰਕੇ ਬਹਿ ਜਾਵੇ ਅਤੇ ਦਸ ਕੁ ਦਿਨ ਬਾਅਦ ਆਪੇ ਜਦੋਂ ਕਿਤਾਬ ਦੇ ਵਿੱਚ ਤੁਸੀਂ ਅੱਖਰਾਂ 'ਚ ਦੇਖਦੇ ਹੋ ਕਿ ਅੱਜ ਯਾਰ ਐਤਕੀ ਨਵੀਂ ਚੀਜ਼ ਲੱਭ ਗਈ, ਉਹ ਫਿਰ ਉਹਦੇ ਨਾਲ ਉਮੀਦ ਮਿਲਦੀ ਹੈ। ਜਦੋਂ ਨਵੀਂ ਚੀਜ਼ ਲੱਭਦੀ ਹੈ ਨਾ ਕਿਤਾਬਾਂ 'ਚੋਂ, ਯਾਰ ਪਿਛਲੀ ਵਾਰ ਸ਼ਾਇਦ ਇਹ ਗਾਇਬ ਸੀਗੀ ਅਤੇ ਐਤਕੀ ਮੈਨੂੰ ਮਿਲ ਗਈ ਆ, ਐਤਕੀ ਕਲੀਅਰ ਕਰਾਂਗੇ। ਸੋ ਜਿਹੜੀ ਉਹ ਕਿਤਾਬ ਚੱਕ ਕੇ ਉਮੀਦ ਮਿਲਦੀ ਹੈ ਪੰਦਰਾਂ ਕੁ ਦਿਨ ਬਾਅਦ, ਉਹੀ ਬੰਦੇ ਨੂੰ ਕੈਰੀ ਫੋਰਵਰਡ ਕਰਦੀ ਹੈ, ਉਹੀ ਚਾਰ ਪੰਜ ਅਟੈਂਪਟ ਦੇਣ ਦਾ ਜਜ਼ਬਾ ਦਿੰਦੀ ਹੈ। ਅਦਰਵਾਈਜ਼ ਤਾਂ ਇੱਕ ਵਾਰ 'ਚ ਹੀ ਬੰਦੇ ਦੀ ਢੇਰੀ ਢਹਿ ਜਾਂਦੀ ਹੈ।
ਯੂਪੀਐਸਸੀ ਦੀ ਤਿਆਰੀ ਨੇ ਪੀਸੀਐਸ ਕਿਵੇਂ ਹੈਲਪ ਕੀਤਾ?
ਕਾਫੀ ਹੱਦ ਤੱਕ ਤਾਂ ਦੇਖੋ ਜੀ ਸਿਲੇਬਸ ਹੀ ਸੇਮ ਆ, ਅੱਸੀ ਪਰਸੈਂਟ ਤਾਂ ਸਿਲੇਬਸ, ਅੱਸੀ ਤੋਂ ਸੱਤਰ ਪਰਸੈਂਟ ਸਿਲੇਬਸ ਸੇਮ ਆ। ਯੂ ਪੀ ਐਸ ਸੀ ਦੇ ਵਿੱਚ ਤੁਸੀਂ ਆਨਸਰ ਰਾਈਟਿੰਗ ਕਰਦੇ ਹੋ, ਯੂ ਪੀ ਐਸ ਸੀ ਦੇ ਵਿੱਚ ਸਮਾਂ ਥੋੜ੍ਹਾ ਜਿਹਾ ਘੱਟ ਹੁੰਦਾ ਆਨਸਰ ਲਿਖਣ ਦਾ, ਅਤੇ ਉਹਦੇ ਨਾਲ ਬਹੁਤ ਫਰਕ ਪਿਆ। ਪੀ ਸੀ ਐਸ 'ਚ ਚਾਲੀ ਮਿੰਟ ਵੱਧ ਸੀਗੇ ਮੇਰੇ ਕੋਲ ਪੇਪਰ ਲਿਖਣ ਦੇ, ਤਾਂ ਕਰਕੇ ਮੈਨੂੰ ਮੇਨਸ ਦੇ ਵਿੱਚ ਵੱਧ ਸਮਾਂ ਮਿਲਿਆ ਉਹਨੂੰ ਪੇਪਰ ਨੂੰ ਸੋਲਵ ਕਰਨ ਦਾ। ਅਤੇ ਅਦਰਵਾਈਜ਼ ਸਭ ਤੋਂ ਵੱਡੀ ਗੱਲ ਤਾਂ ਜੀ ਯੂ ਪੀ ਐਸ ਸੀ ਦੇ ਵਿੱਚ ਤੁਹਾਡੀ ਸਿਟਿੰਗ ਬਣ ਜਾਂਦੀ ਹੈ। ਜਿਹੜੇ ਤੁਸੀਂ ਅੱਠ ਦਸ ਘੰਟੇ ਰੋਜ਼ ਲਾਉਣੇ ਆ, ਅਤੇ ਉਹ ਤੁਹਾਡੀ ਸਿਟਿੰਗ ਬਣ ਜਾਂਦੀ ਹੈ, ਅਤੇ ਉਹ ਪੀ ਸੀ ਐਸ ਦੇ ਵਿੱਚ ਆਟੋਮੈਟਿਕਲੀ ਤੁਹਾਨੂੰ ਹੈਲਪ ਕਰਦੀ ਹੈ।
ਜਦੋਂ ਤੁਸੀਂ ਐਗਜ਼ਾਮ ਦਿੰਦੇ ਹੋ, ਟੈਸਟ ਸੀਰੀਜ਼ ਹੋ ਗਈਆਂ, ਤੁਹਾਡੇ ਨੋਟਸ ਹੋ ਗਏ, ਤੁਹਾਡੀ ਕੋਚਿੰਗ ਹੋਈ, ਕੀ ਸਮਝਦੇ ਹੋ ਇਹਨੂੰ?
ਜਦੋਂ ਅਸੀਂ ਤਿਆਰੀ ਕਰਦੇ ਹਾਂ, ਨੋਟਸ ਲੈਂਦੇ ਹਾਂ, ਇਹ ਤੁਹਾਡਾ ਇੱਕ ਜ਼ਰੀਆ ਬਣਦੇ ਨੇ ਇੱਕ। ਦੇਖੋ, ਤੁਹਾਨੂੰ ਹੈਲਪ ਤਾਂ ਜ਼ਰੂਰ ਕਰਦੇ ਨੇ, ਸਾਰਾ ਕੁਝ ਤੁਹਾਨੂੰ ਬਣਿਆ ਬਣਾਇਆ ਮਟੀਰੀਅਲ ਮਿਲ ਜਾਂਦਾ, ਜਾਂ ਤੁਸੀਂ ਨੋਟਸ ਬਣਾਉਂਦੇ ਹੋ, ਤਰੀਕਾ ਪਤਾ ਲੱਗਦਾ ਤੁਹਾਨੂੰ, ਸਿਲੇਬਸ ਪਤਾ ਲੱਗਦਾ, ਪਰ ਜਿਹੜੀ ਸੈਲਫ ਸਟੱਡੀ ਦੀ ਇੱਕ ਜਿਹੜੀ ਜਿਹੜੀ ਸੈਲਫ ਸਟੱਡੀ ਆ, ਉਹਦੀ ਰੀਸ ਕੋਈ ਨਹੀਂ ਕਰ ਸਕਦਾ।
ਤਰੀਕਾ ਪਤਾ ਲੱਗਦਾ ਹੈ।
ਤੁਹਾਡੀ ਮਿਹਨਤ, ਤੁਹਾਡਾ ਆਪਦਾ ਜਜ਼ਬਾ, ਤੁਹਾਡੀ ਆਪਦੀ ਟਾਈਮਿੰਗ, ਹਾਰਡ ਵਰਕ ਦਾ ਕੋਈ ਸਬਸਟੀਟਿਊਟ ਨਹੀਂ ਹੈਗਾ। ਨੋਟਸ ਤੁਸੀਂ ਜਿੰਨੇ ਮਰਜ਼ੀ ਇਕੱਠੇ ਕਰੀ ਜਾਓ, ਜਦ ਤੱਕ ਤੁਸੀਂ ਉਹਨੂੰ ਝਾਤ ਮਾਰ ਕੇ ਉਹਨੂੰ ਐਨਾਲਾਈਜ਼ ਕਰਕੇ ਆਪਣੇ ਤਰੀ ਆਪਣੇ ਆਪ ਪੜ੍ਹਨ ਦਾ ਤਰੀਕਾ ਨਹੀਂ ਲੱਭਦੇ, ਉਦੋਂ ਤੱਕ ਨੋਟਸ ਸਾਰੇ ਵਿਅਰਥ ਨੇ। ਜਦ ਤੁਸੀਂ ਆਪ ਸੈਲਫ ਸਟੱਡੀ ਉਹਨੂੰ ਐਨਾਲਾਈਜ਼ ਕਰਨ ਲੱਗ ਜਾਂਦੇ ਹੋ, ਉਹਨੂੰ ਅੰਦਰ ਵਾਚਣ ਲੱਗ ਜਾਂਦੇ ਹੋ, ਫਿਰ ਇੱਕ ਪੜ੍ਹਾਈ ਦਾ ਨਜ਼ਾਰਾ ਜਿਹਾ ਵੀ ਆਉਣ ਲੱਗਦਾ ਅਤੇ ਤੁਹਾਨੂੰ ਪਤਾ ਵੀ ਲੱਗਦਾ ਕਿ ਐਵੇਂ ਪੜ੍ਹਨਾ ਇਸ ਤਰੀਕੇ ਨੂੰ।
ਤੁਹਾਡੀ ਭਾਸ਼ਾ ਐਗਜ਼ਾਮ ਦੀ ਇੰਗਲਿਸ਼ ਰਹੀ ਹੈ?
ਹਾਂਜੀ, ਬਿਲਕੁਲ, ਮੇਰੀ ਇੰਗਲਿਸ਼ ਰਹੀ ਹੈ ਜੀ।
ਸਾਡੇ ਪਿੰਡਾਂ 'ਚ ਜਦੋਂ ਅਸੀਂ ਚਾਹੇ ਪੜ੍ਹਾਈ ਵੀ ਕਰਦੇ ਹਾਂ, ਸਾਨੂੰ ਲੱਗਦਾ ਹੁੰਦਾ ਕਿ ਇੰਗਲਿਸ਼ ਹੋਊਗਾ। ਇੰਗਲਿਸ਼ ਬਾਰੇ ਕੀ ਕਹੋਗੇ?
ਦੇਖੋ, ਇਹਦੇ ਵਿੱਚ ਨੋ ਡਾਊਟ ਕਿ ਜਦੋਂ ਤੁਸੀਂ ਅੰਗਰੇਜ਼ੀ 'ਚ ਐਗਜ਼ਾਮ ਦੇਣਾ, ਦੇਖੋ ਹੁਣ ਅਦਰਵਾਈਜ਼ ਤਾਂ ਵੈਸੇ ਤੁਸੀਂ ਯੂ ਪੀ ਐਸ ਸੀ ਦੇ ਵਿੱਚ ਤਾਂ ਚਾਹੇ ਕੰਨੜ ਦੇ ਵਿੱਚ ਵੀ ਐਗਜ਼ਾਮ ਦੇ ਦਿਓ ਜਾਂ ਕਿਹਦੇ ਵਿੱਚ ਵੀ ਮਰਜ਼ੀ ਦੇ ਦਿਓ, ਪੀ ਸੀ ਐਸ ਦੇ ਵਿੱਚ ਵੀ ਚਾਹੇ ਪੰਜਾਬੀ 'ਚ ਦੇ ਦਿਓ, ਪਰ ਜਿਹੜੀ ਸੋਰਸਿਸ ਨੇ ਉਹ ਭਾਸ਼ਾ ਦੇ ਵਿੱਚ ਉਹ ਘੱਟ ਨੇ।
ਪੰਜਾਬੀ 'ਚ।
ਪੰਜਾਬੀ ਦੇ ਵਿੱਚ ਪੰਜਾਬੀ ਦੇ ਵਿੱਚ ਸੋਰਸਿਸ ਘੱਟ ਨੇ, ਅੰਗਰੇਜ਼ੀ ਦੇ ਵਿੱਚ ਇਹ ਹੋ ਜਾਂਦਾ ਕਿ ਸੋਰਸਿਸ ਜ਼ਿਆਦਾ ਨੇ। ਸੋ ਬਹੁਤੀ ਹਾਈ ਫਾਈ ਅੰਗਰੇਜ਼ੀ ਵੀ ਨਹੀਂ ਚਾਹੀਦੀ, ਪਰ ਠੀਕ ਹੈ ਥੋੜ੍ਹੀ ਬਹੁਤ ਜੇ ਤੁਸੀਂ ਅੰਗਰੇਜ਼ੀ 'ਚ ਪੇਪਰ ਦੇਣਾ ਤਾਂ ਤੁਹਾਡੀ ਤੁਹਾਨੂੰ ਸੈਂਟੈਂਸ ਫੋਰਮੇ ਫੋਰਮੇਸ਼ਨ, ਗ੍ਰਾਮਰ ਉਹ ਤੁਹਾਨੂੰ ਲਾਜ਼ਮੀ ਆਉਣੇ ਚਾਹੀਦੇ ਨੇ, ਨਹੀਂ ਤਾਂ ਬੰਦਾ ਰੱਬ ਦੇ ਸਹਾਰੇ ਜਾ ਕੇ ਪੰਜਾਬੀ 'ਚ ਪੇਪਰ ਦੇਵੇ। ਸੋਰਸਿਸ ਹੈਗੇ ਨੇ, ਘੱਟ ਨੇ ਪਰ ਹੈਗੇ ਨੇ। ਐਟਲੀਸਟ ਜਿਹੜੀ ਲੈਂਗੁਏਜ ਨਹੀਂ ਆਉਂਦੀ ਉਹਦੇ 'ਚ ਪੰਗਾ ਲੈਣ ਨਾਲੋਂ ਆਪਣਾ ਬੰਦਾ ਜਿਹਦੇ 'ਚ ਕੰਫਰਟੇਬਲ ਆ ਉਹ 'ਚ ਪੇਪਰ ਦੇਵੇ।
ਇੰਟਰਵਿਊ ਨੂੰ ਕੀ ਸਮਝਦੇ ਹੋ? ਇੰਟਰਵਿਊ ਉੱਥੇ ਵੀ ਤਿੰਨ ਵਾਰੀ ਦਿੱਤੀ ਹੈ, ਇੱਥੋਂ ਵਾਲੀ ਇੰਟਰਵਿਊ ਫੇਸ, ਇੰਟਰਵਿਊ ਨੂੰ ਤੁਸੀਂ ਕੀ ਸਮਝਦੇ ਹੋ? ਪਰਸਨੈਲਿਟੀ ਟੈਸਟ ਹੈ ਵੈਸੇ।
ਮੇਰੇ ਜੋ ਮੈਂ ਇੱਕ ਚੈੱਕ ਕੀਤਾ, ਇੰਟਰਵਿਊ ਤੁਹਾਡੀ ਈਗੋ ਚੈੱਕ ਕਰਦਾ ਕਿ ਤੁਹਾਡੇ 'ਚ ਘਮੰਡ ਕਿੰਨਾ ਕੁ, ਕਿੰਨੀ ਕੁ ਹਉਮੈ ਆ, ਕਿੰਨੀ ਕੁ ਤੁਸੀਂ ਸਮਝਦੇ ਹੋ ਕਿ ਸਾਹਮਣੇ ਵਾਲੇ ਨੂੰ ਪਤਾ ਜਾਂ ਕਿਸੇ ਹੋਰ ਨੂੰ ਪਤਾ। ਜਦੋਂ ਤੁਸੀਂ ਆਪਣੀ ਈਗੋ ਸ਼ੈਟਰ ਕਰ ਲਈ, ਆਪਣੇ ਘਮੰਡ ਸ਼ੈਟਰ ਕਰ ਲਿਆ ਕਿ ਮੇਰੇ ਤੋਂ ਵੱਧ ਪੜ੍ਹੇ ਲਿਖੇ ਲੋਕ ਵੀ ਨੇ, ਮੇਰੇ ਤੋਂ ਵੱਧ ਪਤਾ ਰੱਖਣ ਵਾਲੇ ਲੋਕ ਵੀ ਨੇ, ਮੇਰੇ ਤੋਂ ਵੱਧ ਤਿਆਰੀ ਵਾਲੇ ਲੋਕ ਵੀ ਨੇ, ਠੀਕ ਆ ਮੇਰੀ ਇੱਕ ਓਪੀਨੀਅਨ ਹੈਗੀ ਆ, ਪਰ ਇਹ ਪੱਕੀ ਓਪੀਨੀਅਨ ਨਹੀਂ ਹੈਗੀ, ਇਹ ਤੋਂ ਬਿਨਾਂ ਵੀ ਕੁਝ ਹੋਰ ਹੋ ਸਕਦਾ। ਜਦੋਂ ਤੁਸੀਂ ਇਹ ਮਨ 'ਚ ਧਾਰ ਲੈਂਦੇ ਹੋ ਕਿ ਇੱਕ ਚੀਜ਼ ਦੇ ਮਲਟੀਪਲ ਪੁਆਇੰਟ ਆਫ View ਹੋ ਸਕਦੇ ਨੇ, ਫਿਰ ਤੁਸੀਂ ਇੰਟਰਵਿਊ 'ਚ ਅੱਛਾ ਕਰਦੇ ਹੋ। ਜਦੋਂ ਤੁਹਾਨੂੰ ਲੱਗਦਾ ਕਿ ਮੇਰਾ ਹੀ ਸਭ ਜੋ ਮੈਂ ਸਮਝਦਾ ਉਹੀ ਸਹੀ ਆ, ਫਿਰ ਤੁਸੀਂ ਜਾ ਕੇ ਵੀਹ ਤੀਹ ਪਰਸੈਂਟ 'ਤੇ ਗਿਰ ਜਾਂਦੇ ਹੋ ਇੰਟਰਵਿਊ ਦੇ ਵਿੱਚ।
ਜਦੋਂ ਤੁਸੀਂ ਸਿਲੈਕਟ ਹੋ ਗਏ ਹੋ, ਜਿਹੜੀ ਤੁਹਾਡੀ ਗ੍ਰੈਜੂਏਸ਼ਨ ਹੈ, ਇੰਜੀਨੀਅਰਿੰਗ ਹੈ, ਉਹ ਇਸ ਫੀਲਡ 'ਚ ਕਿਵੇਂ ਹੈਲਪਫੁਲ ਹੈ?
ਦੇਖੋ, ਮੈਂ ਸਮਝਦਾ ਕਿ ਟੈਕਨੀਕਲ ਬੈਕਗਰਾਉਂਡ ਦੇ ਵਿੱਚ ਤੁਸੀਂ ਪ੍ਰੋਬਲਮ ਸੋਲਵਿੰਗ, ਇੱਕ ਕਾਜ਼ ਇਫੈਕਟ ਰਿਲੇਸ਼ਨਸ਼ਿਪ ਐਸਟੈਬਲਿਸ਼ ਕਰਨਾ, ਇੱਕ ਕਿਸੇ ਵੀ ਚੀਜ਼ ਨੂੰ ਸਾਇੰਟੀਫਿਕ ਤਰੀਕੇ ਨਾਲ ਦੇਖਣਾ, ਉਹ ਬਹੁਤ ਹੈਲਪ ਕਰਦਾ। ਹੁਣ ਕੋਈ ਵੀ ਪ੍ਰੋਬਲਮ ਆਉਂਦੀ ਹੈ, ਮੰਨ ਲਓ ਮੈਂ ਖਰੜ ਦੇ ਵਿੱਚ ਐਸ ਡੀ ਐਮ ਸੀਗਾ ਤਾਂ ਫਲੱਡਸ ਫੇਸ ਕੀਤੇ, ਕੁਰਾਲੀ ਫੈਕਟਰੀ ਦੇ ਵਿੱਚ ਅੱਗ ਲੱਗੀ ਉੱਥੇ ਉਹ ਵੀ ਫੇਸ ਕੀਤੀ, ਬੜੀਆਂ ਆਪਾਂ ਮੁਸ਼ਕਲਾਂ ਦੇਖੀਆਂ, ਕਈ ਚੀਜ਼ਾਂ ਦੇਖੀਆਂ, ਤਿੰਨ ਵਾਰੀ ਤਿੰਨ ਐਸ ਡੀ ਐਮ ਸ਼ਿਪਸ ਕਰ ਚੁੱਕਿਆ ਹੁਣ ਮੈਂ। ਅਤੇ ਉਹਦੇ ਵਿੱਚ ਤੁਸੀਂ ਜਦੋਂ ਉਸ ਚੀਜ਼ ਨੂੰ ਲੌਜੀਕਲੀ ਦੇਖਣ ਲੱਗ ਜਾਂਦੇ ਹੋ, ਯਾਰ ਇਸ ਤਰੀਕੇ ਇਹ ਇੱਦਾਂ ਹੋਈ ਅਤੇ ਇੱਦਾਂ ਇਹਨੂੰ ਸੋਲਵ ਕਰਨਾ, ਉਹ ਕਾਜ਼ ਇਫੈਕਟ ਰਿਲੇਸ਼ਨਸ਼ਿਪ ਜਦੋਂ ਤੁਸੀਂ ਸਟੈਬਲਿਸ਼ ਕਰਨ ਲੱਗ ਜਾਂਦੇ ਹੋ, ਮੇਰੇ ਹਿਸਾਬ ਨਾਲ ਉਹ ਇੰਜੀਨੀਅਰਿੰਗ ਤੋਂ ਆਉਂਦਾ। ਸਾਇੰਟੀਫਿਕ ਤਰੀਕਾ ਕਿਸੇ ਚੀਜ਼ਾਂ ਨੂੰ ਸੋਲਵ ਕਰਨ ਦਾ ਉਹ ਇੰਜੀਨੀਅਰਿੰਗ ਤੋਂ ਆਉਂਦਾ, ਅਤੇ ਇਸ ਤਰੀਕੇ ਨਾਲ ਇੰਜੀਨੀਅਰਿੰਗ ਨੇ ਮੈਨੂੰ ਬੜੀ ਹੈਲਪ ਕੀਤੀ, ਬੜੀ ਬੜੀ ਚੀਜ਼ਾਂ ਵਿੱਚ ਹੈਲਪ ਕੀਤੀ।
ਪਿੰਡਾਂ ਦੀ ਗੱਲ ਕੀਤੀ ਹੈ, ਕੁਝ ਕਿਤਾਬਾਂ ਜਿਹੜੀਆਂ ਬਹੁਤ ਮਦਦਗਾਰ ਰਹੀਆਂ ਜਿਹੜੀਆਂ ਪਿੰਡਾਂ ਤੱਕ ਜਾਣ।
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਐਨ ਸੀ ਆਰ ਟੀਜ਼, ਜਿਹੜੀਆਂ ਕਿ ਇੱਕ ਮੁੱਢ ਬਣਦੀਆਂ ਨੇ, ਇੱਕ ਜਿਹੜੀਆਂ ਬੇਸਿਕ ਚੀਜ਼ ਹੈ, ਉਹ ਤਾਂ ਹੁਣ ਨੈੱਟ ਹਰੇਕ ਕੋਲ ਆ, ਫ੍ਰੀ ਪਈਆਂ ਨੇ ਇੰਟਰਨੈਟ ਦੇ ਉੱਤੇ। ਬਾਰ੍ਹਵੀਂ ਤੱਕ ਐਨ ਸੀ ਆਰ ਟੀਜ਼ ਪੜ੍ਹ ਲਓ ਆਪਣੀਆਂ, ਤੁਹਾਡਾ ਇੱਕ ਬੇਸ, ਤੁਹਾਡਾ ਇੱਕ ਜਿਹੜਾ ਇੰਟਰਸਟ ਆ ਪੜ੍ਹਾਈ ਦੇ ਵਿੱਚ ਆਪੇ ਹੀ ਬਣ ਜਾਂਦਾ। ਸੋ ਐਨ ਸੀ ਆਰ ਟੀਜ਼ ਸਾਰਿਆਂ ਕੋਲ ਅਵੇਲੇਬਲ ਨੇ, ਨੈੱਟ 'ਤੇ ਅਵੇਲੇਬਲ ਨੇ। ਉਹ ਸਭ ਤੋਂ ਮੁੱਢਲੀਆਂ ਕਿਤਾਬਾਂ ਨੇ ਜਿਹੜੀਆਂ ਕਿ ਹੋਣੀਆਂ ਚਾਹੀਦੀਆਂ ਨੇ, ਹਰ ਬੱਚੇ ਨੂੰ ਪਿੰਡਾਂ ਤੱਕ ਹੋਣੀਆਂ ਚਾਹੀਦੀਆਂ ਨੇ। ਅਤੇ ਬਾਕੀ ਹੋਰ ਕਿਤਾਬਾਂ ਵੀ ਮਾਰਕੀਟ ਦੇ ਵਿੱਚ ਸਾਰੀਆਂ ਅਵੇਲੇਬਲ ਹੀ ਨੇ ਹੁਣ ਤਾਂ। ਇਹ ਨਹੀਂ ਹੈਗਾ ਕਿ ਪਿੰਡ, ਜੇ ਪਿੰਡ ਆ ਆਪਣੇ ਪੰਜਾਬ ਦੇ ਵਿੱਚ ਤਾਂ ਵੀਹ ਕਿਲੋਮੀਟਰ 'ਤੇ ਸ਼ਹਿਰ ਹੋਏਗਾ, ਵੱਧ ਤੀਹ 'ਤੇ ਹੋਏਗਾ ਵੱਧ ਤੋਂ ਵੱਧ। ਸੋ ਮੇਰੇ ਹਿਸਾਬ ਨਾਲ ਸਾਰੀਆਂ ਮੇਨ ਐਨ ਸੀ ਆਰ ਟੀਜ਼ ਨੇ ਜਿਹੜੀਆਂ ਪਿੰਡਾਂ ਤੱਕ ਥੱਲੇ ਤੱਕ ਪਹੁੰਚਣੀਆਂ ਚਾਹੀਦੀਆਂ ਨੇ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰੀ। ਆਖਰ 'ਚ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੋ?
ਯੂਥ ਨੂੰ ਮੈਂ ਇਹੀ ਮੈਸੇਜ ਦਊਂਗਾ ਕਿ ਹਾਰਡ ਵਰਕ ਦਾ ਕੋਈ ਸਬਸਟੀਟਿਊਟ ਨਹੀਂ, ਕੋਈ ਸ਼ੋਰਟਕਟਸ ਨਹੀਂ ਹੈਗੇ ਕਿ ਕਈ ਵਾਰ ਹੁੰਦਾ ਕਿ ਛੇਤੀ ਪਹੁੰਚ ਜਾਈਏ ਉੱਥੇ, ਐਵੇਂ ਕੁਛ ਨਹੀਂ ਹੁੰਦਾ, ਜਿੰਨਾ ਟਾਈਮ ਲੱਗਣਾ ਉਹ ਲੱਗਣਾ ਹੀ ਆ। ਥੋੜ੍ਹਾ ਬਸ ਇਹ ਹੈ ਕਿ ਜਿੰਨੀ ਮਿਹਨਤ ਕਰਦੇ ਹਾਂ ਤਾਂ ਉਹ ਸਫ਼ਰ ਥੋੜ੍ਹਾ ਜਿਹਾ ਛੋਟਾ ਹੋ ਜਾਂਦਾ, ਪਰ ਮਿਹਨਤ ਦਾ ਕੋਈ ਸਬਸਟੀਟਿਊਟ ਨਹੀਂ। ਮਿਹਨਤ ਕਰੋ ਅਤੇ ਮਿਹਨਤ ਦੇ ਨਾਲ ਹਰ ਮੰਜ਼ਿਲ ਹਾਸਲ ਹੋ ਸਕਦੀ ਹੈ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਕਰਕੇ, thank you ਜੀ।
ਰਵਿੰਦਰ ਸਿੰਘ ਜੀ ਨਾਲ ਗੱਲਬਾਤ ਕਰਕੇ ਬੜਾ ਚੰਗਾ ਲੱਗਿਆ। ਦੇਖੋ, ਬੜੀਆਂ ਸੌਖੀਆਂ ਗੱਲਾਂ। ਇੰਜੀਨੀਅਰਿੰਗ ਜਿੱਥੇ ਵਖਰੇਵਾਂ ਕਰਦੀ ਹੈ ਆਰਟਸ ਵਾਲੇ ਪਾਸੇ ਨਾਲੋਂ, ਉੱਥੇ ਨਾਲ ਨਾਲ ਤੁਹਾਨੂੰ ਸਿਟਿੰਗ ਦਿੰਦੀ ਹੈ, ਤਜਰਬਾ ਦਿੰਦੀ ਹੈ ਤੇ ਫਿਊਚਰ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਉਹਨਾਂ ਨੂੰ ਸੋਲਵ ਕਰਨ ਦਾ ਇੱਕ ਲੌਜੀਕਲੀ, ਟੈਕਨੀਕਲੀ ਤਰੀਕਾ ਵੀ ਪ੍ਰਦਾਨ ਕਰਦੀ ਹੈ। ਸੋ ਜਿਹੜੀ ਪੜ੍ਹਾਈ ਹੈ, ਜਿਹੜੀ ਐਜੂਕੇਸ਼ਨ ਹੈ, ਉਹ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਰੁਤਬਿਆਂ ਤੋਂ ਤੁਸੀਂ ਪਾਸੇ ਆਸੇ ਹੋ ਸਕਦੇ ਹੋ, ਚੰਗੀਆਂ ਪੋਸਟਾਂ ਤੋਂ, ਪਰ ਜਿਹੜਾ ਐਕਸਪੀਰੀਅੰਸ ਹੈ, ਜਿਹੜਾ ਤੁਹਾਡਾ ਅਹਿਸਾਸ ਹੈ, ਤਜਰਬਾ ਹੈ, ਉਹ ਤੁਹਾਡਾ ਹੀ ਰਹਿਣਾ ਹੈ। ਇਹ ਰੁਤਬਾ ਤੁਹਾਡੇ ਕੋਲ ਹਮੇਸ਼ਾ ਰਹਿਣਾ ਹੈ। ਇਸ ਰੁਤਬੇ ਦੀ ਪਕੜ ਮਜ਼ਬੂਤ ਰੱਖੀਏ ਤੇ ਤੁਹਾਡੇ ਵੱਲ ਮੰਜ਼ਿਲ ਭੱਜ ਕੇ ਆਊਗੀ। ਦੋ ਇਜਾਜ਼ਤ, ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।